ਰਾਜਕਰਨਵੀਰ ਸਿੰਘ ਜੀ, ਜਿਹੜੀ ਅਗਲੀ ਖਬਰ ਆ, ਇਹ ਸਾਰੇ ਕਾਸੇ ਦੇ ਵਿੱਚ ਜੋ ਆਪਾਂ ਇਮੀਗ੍ਰੇਸ਼ਨ ਦੇ ਨਾਲ ਰਿਲੇਟਡ ਕਰਦੇ ਆ, ਕਿੰਨੇ ਅਰੈਸਟ ਹੋ ਰਹੇ ਆ, ਕਿੰਨੇ ਜਿਹੜੇ ਆ Deport ਕੀਤੇ ਜਾ ਰਹੇ ਆ। ਸੈਨ ਫਰਾਂਸਿਸਕੋ ਤੋਂ ਇਹ ਖਬਰ ਆ ਰਹੀ ਹੈਗੀ ਆ। ICE ਵਾਲਿਆਂ ਨੇ ਸੈਨ ਫਰਾਂਸਿਸਕੋ ਦੇ ਵਿੱਚ ਟਰਾਂਸਨੈਸ਼ਨਲ ਕ੍ਰਿਮੀਨਲ ਕਹਿੰਦੇ ਪਈ ਉਹ ਅਰੈਸਟ ਕੀਤਾ ਆ ਤੇ ਉਹਦਾ ਨਾਂ ਗੁਰਦੇਵ ਸਿੰਘ ਦੱਸਿਆ ਗਿਆ ਆ। 23 ਸਾਲਾਂ ਦਾ ਇੰਡੀਅਨ ਨੈਸ਼ਨਲ ਆ, ਕ੍ਰਿਮੀਨਲ ਏਲੀਅਨ ਕਰਕੇ ਉਹਨੂੰ ਲਿਖਿਆ ਗਿਆ ਆ। ਮਾਰਚ 12 ਨੂੰ ਉਹਨੂੰ ਫ੍ਰੈਂਚ ਕੈਂਪ California ਤੋਂ ਚੱਕਿਆ ਗਿਆ ਹੈਗਾ। ਜਦੋਂ ਉਹਨੂੰ ਅਰੈਸਟ ਕੀਤਾ ਗਿਆ, ਉਹਦੇ ਕੋਲੋਂ ਲਗਭਗ 7-8 ਦੇ ਕਰੀਬ ਜਿਹੜੀਆਂ ਗੰਨਾਂ ਆ, ਉਹ ਵੀ ਫੜੀਆਂ ਗਈਆਂ ਹੈਗੀਆਂ। ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਆ, ਤੁਸੀਂ ਉਹ ਪੜ੍ਹ ਸਕਦੇ ਹੈਗੇ ਆ। ਕਹਿੰਦੇ ਪਈ ਜੋ ਗੁਰਦੇਵ ਸਿੰਘ ਸੀ, ਇਹ ਇਲੀਗਲੀ ਐਂਟਰ ਹੋਇਆ ਸੀ USA ਦੇ ਵਿੱਚ, ਅਨਨੋਨ ਲੋਕੇਸ਼ਨ ਤੇ unknown date on parole by US immigration authorities। ਤੇ US border patrol agents ਨੇ ਲੂਕਵਿਲ ਐਰੀਜ਼ੋਨਾ ਚ ਸਤੰਬਰ 2 ਦੇ 2023 ਨੂੰ ਉਹਨੂੰ ਫੜ ਕੇ ਛੱਡ ਦਿੱਤਾ ਸੀ।
Catch and release policy.
ਜੀ ਹਾਂ, ਤੇ ਉਹਨੂੰ ਜੱਜ ਦੇ ਕੋਲੋਂ ਉਹਨੂੰ ਅਪੀਅਰ ਹੋਣਾ ਸੀ। ਹੁਣ ਤੁਸੀਂ ਦੇਖੋ ਵੀ ਜਿਹੜਾ ਸਤੰਬਰ 2 2023 ਨੂੰ ਆਇਆ ਤੇ ਆ ਹੁਣ ਮਾਰਚ 12 ਨੂੰ ਅਰੈਸਟ ਕੀਤਾ, ਤੇ ਉਹਦੀ ਤੁਸੀਂ ਸ਼ਕਲ ਵੀ ਦੇਖੋ, ਆਪਾਂ ਸ਼ੇਅਰ ਕਰਾਂਗੇ ਤੁਹਾਡੇ ਨਾਲ ਫੋਟੋ, ਤੇ ਇੰਨੀਆਂ ਗਨਸ। ਸੋ ਇਹ ਜਿਹੜੇ ਕ੍ਰਿਮੀਨਲ ਬੰਦੇ ਇਦਾਂ ਦੇ, ਇਹ ਬਿਲਕੁਲ ਅਰੈਸਟ ਕਰਨੇ ਬਣਦੇ ਆ। ਇਹਨਾਂ ਬੰਦਿਆਂ ਨੂੰ ਅਰੈਸਟ ਕਰਨ ਦੇ ਲਈ ਹਰ ਇੱਕ ਅਮਰੀਕਨ ਜਿਹੜਾ ਆ, ਉਹ ਐਗਰੀ ਕਰਦਾ ਵੀ ਹਾਂ, ਇਦਾਂ ਦੇ ਬੰਦੇ ਜਿਹੜੇ ਕ੍ਰਿਮੀਨਲ ਆ, ਉਹ ਫੜ ਕੇ ਬਾਹਰ ਕੱਢਣੇ ਚਾਹੀਦੇ ਹੈਗੇ ਆ। ਸਾਲ ਹਜੇ ਆਇਆ ਨੂੰ ਨਹੀਂ ਹੋਇਆ ਤੇ ਕਿੰਨੀਆਂ ਸਾਰੀਆਂ ਜਿਹੜੀਆਂ ਉਹਦੇ ਕੋਲ ਗਨਸ ਇਨਵੋਲਵ ਹੋਈਆਂ। ਕਹਿੰਦੇ ਵੀ ਫਾਇਰ ਆਰਮ ਇਲੀਗਲੀ ਸੀਗੀਆਂ ਉਹ ਗਨਸ ਵੀ, ਤੇ ਕਹਿੰਦੇ ਵੀ ਉਹ actively engaged in criminal activity in both US and abroad. ਸੋ ਇਹਦਾ ਮਤਲਬ ਇਹ ਆ ਵੀ ਇਹ ਜੋ ਆ ਪੈਸੇ ਦੀ ਮੰਗ ਕਰਦੇ ਆ ਜਾਂ ਹੋਰ, ਉਹਦੇ ਵਿੱਚ ਵੀ ਇਨਵੋਲਵ ਸੀ ਇਹ ਜਿਹੜੀ US custom ਤੇ ਐਨਫੋਰਸਮੈਂਟ ਆ, ਉਹਨਾਂ ਦੀ ਮਾਰਚ 24 ਦੀ ਪ੍ਰੈਸ ਰਿਲੀਜ਼ ਹੈਗੀ ਆ।
ਹਾਂਜੀ ਜੀ
ICE San Francisco and partners take transnational criminal off the streets in California.
CHP ਨੇ 6 ਮਾਰਚ ਨੂੰ ਇਹ ਗੁਰਦੇਵ ਨੂੰ ਜਿਹੜਾ ਉਹ ਕਹਿੰਦੇ ਗ੍ਰਿਫਤਾਰ ਕੀਤਾ ਸੀਗਾ। ਪਬਲਿਕ ਦੇ ਵਿੱਚ ਲੋਡਡ ਫਾਇਰ ਆਰਮ ਸੀਗਾ ਜੋ ਇਹਦੇ ਨਾਂ ਦੇ ਉੱਤੇ ਰਜਿਸਟਰਡ ਨਹੀਂ ਸੀਗਾ, ਚੋਰੀ ਦੀ ਗੱਡੀ ਸੀਗੀ ਤੇ ਬੱਚੇ ਨੂੰ ਚਾਈਲਡ ਐਂਡੇਂਜਰਮੈਂਟ ਦੇ ਮਾਮਲੇ ਦੇ ਵਿੱਚ। ਇਸ ਤੋਂ ਇਲਾਵਾ ਸੱਤ ਹੋਰ ਜਿਹੜੀਆਂ ਬੰਦੂਕਾਂ ਇਹਦੇ ਘਰੋਂ, ਦੋ ਜਿਹੜੀਆਂ ਇਹਦੀ ਕਾਰ ਦੇ ਵਿੱਚੋਂ ਜਿਹੜੀਆਂ ਉਹ ਮਿਲੀਆਂ ਸੀਗੀਆਂ, ਜਦੋਂ ਸਰਚ ਵਾਰੰਟ ਦੇ ਨਾਲ ਉੱਥੇ ਹੋਰ ਛਾਪਾ ਜਿਹੜਾ ਉਹ ਮਾਰਿਆ ਗਿਆ ਸੀਗਾ। ICE ਨੇ ਡਿਸਕਵਰ ਕੀਤਾ ਵੀ ਇਹ ਹੁਣ ਸੈਨ ਵਕੀਨ ਸ਼ੈਰਿਫ ਆਫਿਸ ਦੇ ਵਿੱਚ ਕਸਟਡੀ 'ਚ ਆ ਤੇ ਉਹਨਾਂ ਨੇ ਡਿਟੇਨਰ ਜਿਹੜਾ ਰਿਕੁਐਸਟ ਆ 12 ਮਾਰਚ ਨੂੰ ਲਾਇਆ ਤੇ ਸ਼ੈਰਿਫ ਆਫਿਸ ਕਹਿੰਦੇ ਵੀ ਉਸ ਟਾਈਮ ਦੇ ਉੱਤੇ ਅਨਏਬਲ ਰਿਹਾ ਆਨਰ ਕਰਨ ਨੂੰ ਰਿਕੁਐਸਟ, ਤੇ ICE ਵਾਲਿਆਂ ਨੇ ਜਿਹੜੀ ਕਸਟਡੀ ਦੇ ਵਿੱਚ ਇਸ ਨੂੰ ਵਿਦਆਊਟ ਐਨੀ ਇਨਸੀਡੈਂਟ 11 ਵਜੇ ਜਿਹੜਾ ਉਹ ਲੈ ਲਿਆ, ਜਦ ਉਸ ਨੂੰ ਜੇਲ੍ਹ ਦੇ ਵਿੱਚੋਂ ਜਿਹੜਾ ਉਹ ਛੱਡਿਆ ਗਿਆ ਸੀਗਾ। ਸੋ ਇਹ ਜਿਹੜਾ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਮੁੱਦੇ ਦਾ ਆਪਾਂ ਚਰਚਾ ਜਿਹੜੀ ਉਹ ਕਰਦੇ ਰਹੇ ਆ, ਮੈਨੂੰ ਲੱਗਦਾ ਵੀ ਆਪਣੀ ਕਮਿਊਨਿਟੀ ਦੇ ਵਿੱਚ ਪਹਿਲਾ ਬੰਦਾ ਆ ਇਸ ਟਾਈਮ ਇਸ ਮਾਮਲੇ ਦੇ ਵਿੱਚ, ਪਹਿਲਿਆਂ ਦੇ ਵਿੱਚੋਂ ਇੱਕ ਆ ਫੜਿਆ ਗਿਆ। ਉਹ ਤਾਂ ਬਿਸ਼ਨੋਈ ਦਾ ਭਰਾ ਵੀ ਇੱਕ ICE ਵਾਲਿਆਂ ਨੇ ਜਿਹੜਾ ਉਹ ਪਹਿਲਾਂ ਫੜ ਰੱਖਿਆ ਹੈਗਾ ਆ। ਉਸ ਤੋਂ ਬਾਅਦ ਚ ਵੀ ਕਈ ਥਾਵਾਂ ਦੇ ਉੱਤੇ ਇਦਾਂ ਦੇ ਜਿਹੜੇ ਉਹ ਆਏ ਆ, ਪਰ ਇਹ ਇਸ ਤਰੀਕੇ ਦਾ ਜਿਹੜਾ ਇਸ ਟਾਈਮ ਪਬਲਿਕਲੀ ਆਪਣੇ ਚੀਜ਼ ਜਿਹੜੀ ਉਹ ਸਾਹਮਣੇ ਆਈ ਆ ਵੀ ਇਹ ਟਰਾਂਸਨੈਸ਼ਨਲ ਮੈਨੂੰ ਲੱਗਦਾ ਗੈਂਗ ਰਨ ਕਰਦੇ ਸੀ ਇੱਥੇ ਵੀ ਤੇ ਉੱਥੇ ਵੀ, ਉਹ ਚੀਜ਼ਾਂ ਦੇ ਨਾਲ ਜਿਹੜੇ ਕਿਤੇ ਨਾ ਕਿਤੇ ਕਥਿਤ ਤੌਰ ਦੇ ਉੱਤੇ ਇਹ ਜਿਹੜੇ ਉਹ ਜੁੜੇ ਹੋਏ ਆ ਤੇ ਇਹਨਾਂ ਨੂੰ ਜਿਹੜਾ ਹੁਣ ਫੜਿਆ ਗਿਆ ਆ। ਸੋ ਇਹ ਗੁਰਦੇਵ 23 ਸਾਲਾਂ ਦਾ ਹੈਗਾ ਆ ਤੇ ਉਹਦਾ ਸ਼ਕਲ ਤੋਂ ਲੱਗਦਾ ਤਾਂ ਨਹੀਂ ਹੈ ਵੈਸੇ ਵੀ ਇੰਨੀ ਛੋਟੀ ਉਮਰ ਦਾ ਜਿਹੜਾ ਉਹ ਹੋਊਗਾ। ਤੇ ਇਸ ਨੂੰ ਜਿਹੜਾ ਹੁਣ ਫ੍ਰੈਂਚ ਕੈਂਪ ਤੋਂ ਜਿਹੜਾ ਹਰਜੋਤ ਸਿੰਘ ਜੀ ਫੜ ਲਿਆ ਗਿਆ ਸੀਗਾ ਤੇ ਹੁਣ ਪਹਿਲੋਂ ਆ ਸ਼ੈਰਿਫ ਵਾਲਿਆਂ ਨੇ ਫੜਿਆ ਸੀ, ਫਿਰ ਉਸ ਤੋਂ ਬਾਅਦ ICE ਤੇ ਇਹ ਅੜਿੱਕੇ ਜਿਹੜਾ ਉਹ ਚੜ ਗਿਆ ਤੇ ਹੁਣ ਕਹਿੰਦੇ ਵੀ ਇਸ ਨੂੰ Deport ਜਿਹੜਾ ਉਹ ਕੀਤਾ ਜਾਊਗਾ। ਜੇ ਇਹਨੇ ਇੱਥੇ ਕੋਈ ਕ੍ਰਾਈਮ ਕੀਤੇ ਆ, ਹੋ ਸਕਦਾ ਵੀ ਉਹ ਕ੍ਰਾਈਮ ਦੀ ਜਿਹੜੀ ਸਜ਼ਾ ਆ ਸ਼ਾਇਦ ਇਸ ਨੂੰ ਭੁਗਤਣੀ ਜਿਹੜੀ ਉਹ ਪਊਗੀ। ਕਿਹੜੀਆਂ ਹੋਰ ਜਿਹੜੀਆਂ Criminal Activities ਦੇ ਵਿੱਚ ਇਨਵੋਲਵ ਸੀ ਜਾਂ ਇਸ ਦੇ ਸਾਥੀ ਹੋਰ ਕਿਹੜੇ ਹੋ ਸਕਦੇ ਆ, ਉਸ ਦੇ ਬਾਰੇ ਅਜੇ ਹੋਰ ਜਾਣਕਾਰੀ ਨਹੀਂ, ਪਰ ਗੁਰਦੇਵ ਦੇ ਬਾਰੇ ਜਿਹੜੀ ਆਪਾਂ ਨੂੰ ਜਾਣਕਾਰੀ ਇਸ ਟਾਈਮ ਜਿਹੜੀ ਉਹ ਪ੍ਰਾਪਤ ਹੋਈ ਆ ਵੀ ਅਨਰਜਿਸਟਰਡ ਫਾਇਰ ਆਰਮਸ, ਚਾਈਲਡ ਐਂਡੇਂਜਰਮੈਂਟ, ਚੋਰੀ ਦੀਆਂ ਗੱਡੀਆਂ ਤੇ ਹੋਰ Criminal Activities ਦੇ ਚੱਲਦਿਆਂ ਇਸ ਨੂੰ ਜਿਹੜਾ ਉਹ ਗ੍ਰਿਫਤਾਰ ਕਰ ਲਿਆ ਗਿਆ ਹੈਗਾ ਆ।
ਇਮੀਗ੍ਰੇਸ਼ਨ ਐਂਡ ਕਸਟਮ ਐਨਫੋਰਸਮੈਂਟ ਵਾਲਿਆਂ ਨੇ ਆਮ ਪਬਲਿਕ ਨੂੰ ਬੇਨਤੀ ਕੀਤੀ ਹੈ ਵੀ ਜੇ ਤੁਹਾਡੇ ਕੋਲ ਕਿਸੇ ਤਰ੍ਹਾਂ ਦੀ ਵੀ ਫੋਰਨ ਫਿਊਜੀਟਿਵ ਦੀ, Transnational Gang ਮੈਂਬਰਸ ਦੀ ਜਾਂ ਕ੍ਰਿਮੀਨਲ ਏਲੀਅਨਸ ਦੀ ਇਨਫੋਰਮੇਸ਼ਨ ਹੈਗੀ ਆ ਤਾਂ ਤੁਸੀਂ ICE ਨੂੰ ਕਾਲ ਕਰ ਸਕਦੇ ਹੋ 24 ਘੰਟੇ 8663472423, ਜਾਂ ਇੰਟਰਨੈਸ਼ਨਲੀ ਜਾਂ ਅਮਰੀਕਾ ਤੋਂ ਬਾਹਰ ਤੁਸੀਂ ਕਾਲ ਕਰ ਰਹੇ ਆ 001 1802 872 6199। ਆਨਲਾਈਨ ਜਾ ਕੇ ਵੀ ICE ਦੇ ਤੁਸੀਂ ਜਿਹੜੀ ਆ ਟਿਪ ਆ ਉਹ ਫਾਈਲ ਕਰ ਸਕਦੇ ਆ www.ice.gov।
ਜੀ।